ਹਲਕਾ ਜਲਾਲਾਬਾਦ ਦੇ ਪਿੰਡਾਂ ਵਿੱਚ ਵਿਕਾਸ ਕਾਰਜ ਜੰਗੀ ਪੱਧਰ ਤੇ ਚੱਲ ਰਹੇ ਹਨ ਤੇ ਪਿੰਡਾਂ ਦੇ ਲੋਕ ਵੀ ਬੇਹੱਦ ਖੁਸ਼ ਹਨ। ਪਿੰਡ ਪਾਕਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਪਿੰਡਾਂ ਦੇ ਵਿਕਾਸ ਲਈ ਕਰੋੜਾਂ ਰੁਪਏ ਖਰਚ ਕਰ ਰਹੀ ਹੈ। ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਯਤਨਾਂ ਸਦਕਾ ਉਹਨਾਂ ਦੇ ਪਿੰਡ ਦਾ ਸਰਬਪੱਖੀ ਵਿਕਾਸ ਹੋ ਰਿਹਾ ਹੈ ਤੇ 7 ਦਹਾਕਿਆਂ ਮਗਰੋਂ ਪਹਿਲੀ ਵਾਰ ਪਿੰਡ ਵਿੱਚ ਵਿਕਾਸ ਦਾ ਮੁੱਢ ਬੱਝਾ ਹੈ।
ਹਾਂਜੀ ਸਰ, ਪਿੰਡ ਦੇ ਵਿੱਚ ਜਿਹੜੇ ਵਿਕਾਸ ਕਾਰਜ ਹੋਏ ਆ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਹੈ ਔਰ ਕਿੰਨੇ ਕੁ ਇਹਨਾਂ ਸਮਿਆਂ ਦੇ ਵਿੱਚ ਵਿਕਾਸ ਕਾਰਜ ਹੋਏ ਆ?
ਪਿੰਡ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਸਾਡਾ ਕਹਿਣਾ ਇਹ ਆ ਵੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕਾਰਜ ਹੋ ਰਹੇ ਨੇ। ਪਹਿਲਾਂ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਸਾਡੇ ਪਿੰਡ ਦੇ ਵਿੱਚ ਕੋਈ ਖਾਸ ਕੰਮ ਨਹੀਂ ਸੀ ਹੋਏ, ਨਾ ਮਾਤਰ ਹੀ ਸੀਗੇ ਸਾਰੇ, ਕਿਉਂਕਿ ਸਾਡੇ ਪਿੰਡ ਦੇ ਪੁਰਾਣੇ ਬਜ਼ੁਰਗਾਂ ਨੇ ਆਜ਼ਾਦੀ ਦੇ ਵਿੱਚ ਵੀ ਕਾਫੀ ਯੋਗਦਾਨ ਦੇ ਵਿੱਚ ਹਿੱਸਾ ਲਿਆ ਸੀ ਅਤੇ ਸਾਰੀਆਂ ਸਰਕਾਰਾਂ ਨੇ ਸਾਨੂੰ ਤਕਰੀਬਨ ਨਜ਼ਰਅੰਦਾਜ਼ ਕੀਤਾ, ਕਿਸੇ ਨੇ ਵੀ ਸਾਨੂੰ ਸਾਡਾ ਬਣਦਾ ਹੱਕ ਨਹੀਂ ਦਿੱਤਾ। ਅਤੇ ਅਸੀਂ ਧੰਨਵਾਦੀ ਹਾਂ ਸੀਐਮ ਭਗਵੰਤ ਮਾਨ ਸਾਹਿਬ ਦੇ ਅਤੇ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦੇ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੀ ਝੜੀ ਲਾਤੀ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕੰਮ ਚੱਲ ਰਹੇ ਨੇ ਅਤੇ ਇੱਕ ਤੋਂ ਬਾਅਦ ਇੱਕ ਗ੍ਰਾਂਟਾਂ ਆ ਰਹੀਆਂ ਨੇ। ਨਵੇਂ ਤੋਂ ਨਵਾਂ ਕੰਮ ਰੋਜ਼ ਦਾ ਤਕਰੀਬਨ ਹਰ ਰੋਜ਼ ਦੀ ਤਰ੍ਹਾਂ ਹੀ ਸ਼ੁਰੂ ਹੁੰਦਾ ਹੈ।
ਕਿੰਨੇ ਕੁ ਵਿਕਾਸ ਕਾਰਜ ਹੋਏ ਆ, ਕਿੰਨੀ ਅਮਾਉਂਟ ਪਿੰਡ ਦੇ ਵਿੱਚ ਖਰਚੀ ਗਈ ਆ ਔਰ ਕੀ ਉਹਨਾਂ ਦੀ ਲੜੀ ਆ ਜੀ?
ਹਾਂ, ਵਿਕਾਸ ਕਾਰਜਾਂ ਦੀ ਲੜੀ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਸਾਡੇ ਪਿੰਡ ਦੇ ਵਿੱਚ ਬਾਂਹ ਮਾਈਨਰ ਬਣ ਕੇ ਤਿਆਰ ਹੈ, ਆ ਪਿੱਛੇ ਬਣੀ ਹੋਈ ਹੈ, ਜਿਸ ਦੀ ਕੀਮਤ 1 ਕਰੋੜ 10 ਲੱਖ ਦੇ ਬਜਟ ਨਾਲ ਇਹ ਬਣ ਕੇ ਤਿਆਰ ਹੈ, ਜਿਹੜੀ ਕਿ ਸਾਡੀ ਬੜੀ ਵੱਡੀ ਸਮੱਸਿਆ ਸੀ ਇਸ ਨਹਿਰ ਦੀ। ਅਤੇ ਤਕਰੀਬਨ ਆਜ਼ਾਦੀ ਤੋਂ ਬਾਅਦ ਇਹ ਬਣੀ ਨਹੀਂ ਸੀ, ਪਹਿਲਾਂ ਇੱਕ ਹਿਸਾਬ ਦਾ ਕੱਚੀ ਤਰ੍ਹਾਂ ਹੀ ਸੀਗੀ ਅਤੇ ਹੁਣ ਇਹਦੇ ਬਣਨ ਦੇ ਨਾਲ ਸਾਡੀ ਇਹ ਸਮੱਸਿਆ ਦੂਰ ਹੋ ਗਈ ਹੈ। ਨੰਬਰ 2 'ਤੇ ਇੱਕ ਪਾਕਾ ਮਾਈਨਰ, ਜਿਹਨੂੰ ਲੰਡੀ ਕੱਸੀ ਵੀ ਕਹਿੰਦੇ ਆ, ਸਾਡੇ ਪਿੰਡ ਦੀ ਦੂਜੇ ਪਾਸੇ, ਉਹਦੀ ਬਹੁਤ ਵੱਡੀ ਮੰਗ ਸੀ ਜੀ। ਉੱਥੇ ਪਾਣੀ ਦੀਆਂ ਬਹੁਤ ਜ਼ਿਆਦਾ ਕਮੀ ਸੀ। ਕਮੀ ਤਾਂ ਚਲੋ ਹੁਣ ਵੀ ਹੈ, ਪਰ ਪਹਿਲਾਂ ਬਹੁਤ ਜ਼ਿਆਦਾ ਕਮੀ ਸੀ, ਜਿਸ ਦੇ ਬਣਨ ਨਾਲ ਉਹ ਕੁਛ ਹੱਦ ਤੱਕ ਦੂਰ ਹੋਏਗੀ। ਜਿੱਥੇ ਉੱਥੇ ਮੰਨ ਲਾ ਕਿਸਾਨਾਂ ਨੇ ਉਸ ਪਾਸੇ ਖੁਦਕੁਸ਼ੀਆਂ ਵੀ ਬਹੁਤ ਕੀਤੀਆਂ, ਥੋੜ੍ਹੀ ਜ਼ਮੀਨ ਦੇ ਕਾਰਨ ਉੱਥੇ ਪਾਣੀ ਪਹੁੰਚਦਾ ਨਹੀਂ ਹੈ, ਸਾਡਾ ਪਿੰਡ ਟਾਈਲਾਂ 'ਤੇ ਰਹਿ ਜਾਂਦਾ ਹੈ ਜੀ, ਅਤੇ ਟਾਈਲਾਂ ਪਿੱਛੇ ਹੋਣ ਕਾਰਨ ਸਾਡਾ ਤਕਰੀਬਨ ਪਾਣੀ ਉੱਥੇ ਪੂਰਾ ਨਹੀਂ ਪਹੁੰਚਦਾ। ਉਸ ਦੀ ਵੀ ਕੀਮਤ 2 ਕਰੋੜ ਦੀ ਕੀਮਤ ਨਾਲ ਉਹ ਬਣ ਰਹੀ ਹੈ ਜੀ, ਉਸ ਦਾ ਕੰਮ ਚੱਲ ਰਿਹਾ ਲਗਭਗ। ਉਸ ਤੋਂ ਬਾਅਦ ਜੀ ਸਾਡੇ ਜਿਹੜੇ ਪਿੰਡ ਦੇ ਖਾਲ ਨੇ ਦੋਵਾਂ ਮਾਈਨਰਾਂ 'ਤੇ, ਬਾਮ ਅਤੇ ਪਾਕਾਂ 'ਤੇ, ਤਕਰੀਬਨ ਹਰੇਕ ਮੋਗੇ ਦਾ ਹਰੇਕ ਖਾਲ ਪਾਸ ਹੋ ਗਿਆ ਜੀ। 11 ਕਰੋੜ ਦੀ ਕੀਮਤ ਨਾਲ ਸਾਰੇ ਖਾਲ ਪਾਸ ਹੋ ਗਏ ਨੇ, ਟੈਂਡਰ ਵਗੈਰਾ ਇਹਨਾਂ ਦੇ ਹੋ ਚੁੱਕੇ ਨੇ। ਅਪ੍ਰੈਲ ਦੇ ਵਿੱਚ ਇਹ ਵੀ ਕੰਮ ਚੱਲ ਪਏਗਾ। ਉਸ ਤੋਂ ਬਾਅਦ ਖੇਡ ਸਟੇਡੀਅਮ ਚੱਲ ਰਿਹਾ ਜੀ, ਸਾਡੇ ਪਿੰਡ ਬਣ ਰਿਹਾ 4 ਏਕੜ ਦੇ ਵਿੱਚ, ਤਕਰੀਬਨ 67 ਲੱਖ ਦੀ ਰਕਮ ਨਾਲ ਉਹ ਬਣ ਰਿਹਾ ਸਾਡੇ ਪਿੰਡ। ਉਸ ਤੋਂ ਬਾਅਦ ਜੀ ਹੈਲਥ ਸੈਂਟਰ, ਸਾਡੇ ਪਿੰਡ ਉਹਦੀ ਬਹੁਤ ਵੱਡੀ ਕਮੀ ਸੀ, ਜਿਸ ਦਾ 35 ਲੱਖ ਦੀ ਕੀਮਤ ਨਾਲ ਹੈਲਥ ਸੈਂਟਰ ਬਣ ਰਿਹਾ ਸਾਡੇ ਪਿੰਡ। ਸਾਡੇ ਪਿੰਡ ਵਿੱਚ ਕੋਈ ਪੰਚਾਇਤ ਘਰ ਨਹੀਂ ਸੀ। ਪੰਚਾਇਤ ਦੇ ਕੰਮਾਂ ਵਾਸਤੇ ਜਾਂ ਪੰਚਾਇਤ ਨੇ ਜੋ ਵੀ ਆਪਦੀ ਕੋਈ ਮੀਟਿੰਗ ਵਗੈਰਾ ਕਰਨੀ ਸੀ ਜਾਂ ਕੁਛ ਵੀ, ਉਸ ਵਾਸਤੇ ਸਾਡੇ ਕੋਲ ਜਗ੍ਹਾ ਤਾਂ ਸੀਗੀ, ਪਰ ਹੈ ਪ੍ਰੋਪਰ ਇਮਾਰਤ ਹੈ ਨਹੀਂ ਸੀ ਸਾਡੇ ਕੋਲ, ਜਿਸ ਦੀ ਕੀਮਤ 25 ਲੱਖ ਨਾਲ ਉਹ ਵੀ ਉਸਦਾ ਲੈਂਟਰ ਵਗੈਰਾ ਪੈ ਚੁੱਕਿਆ, ਉਹ ਵੀ ਚੱਲ ਰਿਹਾ ਕੰਮ ਜੀ। ਅਤੇ ਇੱਕ ਸਭ ਤੋਂ ਵੱਡੀ ਮੰਗ ਸੀ ਪਾਕਾਂ ਤੋਂ ਜੰਡ ਵਾਲਾ ਭੀਮੇ ਸ਼ਾਹ, ਜਿਹੜੀ ਕਿ ਕੱਚਾ ਰਾਹ ਸੀਗਾ। ਇਹ ਸੜਕ ਦੀ ਮੰਗ ਅਸੀਂ ਪਹਿਲਾਂ ਵੀ ਸਮੇਂ-ਸਮੇਂ 'ਤੇ ਹਰੇਕ ਸਰਕਾਰ ਤੋਂ ਕਰਦੇ ਰਹੇ ਹਾਂ, ਪਰ ਹਰੇਕ ਸਰਕਾਰ ਨੇ ਸਾਨੂੰ ਲਾਰੇ ਲਾਏ ਨੇ, ਕੋਈ ਕੰਮ ਨਹੀਂ ਕੀਤਾ ਸੀਗਾ ਸਾਡਾ। ਅਤੇ ਇਹਨਾਂ ਦਾ ਆਪਣਾ ਧੰਨਵਾਦ ਆ ਸੀਐਮ ਸਾਹਿਬ ਦਾ ਅਤੇ ਗੋਲਡੀ ਕੰਬੋਜ ਭਰਾ ਦਾ, ਜਿਹਨੇ ਸਾਡੀ ਇਹ ਸੜਕ ਮਨਜ਼ੂਰ ਹੋ ਗਈ, ਕੰਮ ਸਾਹਮਣੇ ਤੁਹਾਡੇ ਚੱਲ ਰਿਹਾ। ਇਸ ਦੀ ਕੀਮਤ ਵੀ 1 ਕਰੋੜ 37 ਲੱਖ ਦੇ ਨਾਲ ਇਹ ਤਕਰੀਬਨ 4 ਕਿਲੋਮੀਟਰ ਸੜਕ ਹੈ ਜੀ, 4 ਕਿਲੋਮੀਟਰ ਦੇ ਅੰਦਰ ਬਾਹਰ ਹੀ ਹੈ ਅਤੇ ਉਹ ਬਣ ਰਹੀ ਹੈ ਸਾਡੀ। ਉਸ ਤੋਂ ਬਾਅਦ ਜੀ ਪਾਣੀ ਵਾਲਾ ਟੈਂਕਰ ਮਿਲਿਆ ਜੀ ਸਾਨੂੰ ਨਵਾਂ ਸਾਡੇ ਪਿੰਡ ਦੇ ਵਿੱਚ 2 ਲੱਖ ਦੀ ਕੀਮਤ ਵਾਲਾ। ਉਸ ਤੋਂ ਬਾਅਦ ਸਾਡੇ ਪਿੰਡ 2 ਬੱਸ ਸਟੈਂਡ ਆ ਜਿਹੜੇ, ਜਿਨ੍ਹਾਂ ਦੀ ਸਾਨੂੰ ਜ਼ਰੂਰਤ ਸੀਗੀ, ਤਕਰੀਬਨ 4 ਲੱਖ ਅਮਾਊਂਟ ਦੇ ਨਾਲ ਉਹ ਵੀ ਥੋੜ੍ਹੇ ਦਿਨਾਂ 'ਚ ਬਣ ਕੇ ਤਿਆਰ ਹੋ ਜਾਣਗੇ ਜੀ।
ਪਿੰਡ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੀਆਂ ਕੋਈ ਗ੍ਰਾਂਟਾਂ ਆਈਆਂ, ਇਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਕੀ ਨਜ਼ਰੀਆ ਜੀ?
ਜੋ ਹੁਣ ਗ੍ਰਾਂਟ ਆਈ ਹੈ ਜੀ, ਉਹ ਸਾਰੀ ਆਪਣੀ ਸਹੀ ਲੱਗ ਰਹੀ ਹੈ ਜੀ।
ਠੀਕ ਹੈ ਜੀ।
ਅਤੇ ਉਹਦੇ 'ਤੇ ਜੋ ਇਹ ਆਪਣਾ ਠੇਕੇਦਾਰੀ ਸਿਸਟਮ ਨਾਲ ਸਾਰਾ ਕੰਮ ਹੋ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਠੀਕ ਹੈ। ਨਹੀਂ, ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵਿਕਾਸ ਕਾਰਜ ਅੱਗੇ ਨਾਲੋਂ ਵਧੀਆ ਹੋ ਰਹੇ ਨੇ ਕੰਮ?
ਵਧੀਆ ਜੀ, ਅੱਗੇ ਨਾਲੋਂ ਕੰਮ ਠੀਕ ਹੋ ਰਿਹਾ ਜੀ।
ਠੀਕ ਹੈ।
ਪਰ ਅੱਗੇ ਵੀ ਸਰਕਾਰਾਂ ਕਰਾਉਂਦੀਆਂ ਸੀ, ਪਰ ਥੋੜ੍ਹਾ ਹੋਇਆ। ਜਿੰਨਾ ਉਹਨਾਂ ਕੋਲ ਸਰਕਾਰਾਂ ਕੋਲ ਟਾਈਮ ਰਿਹਾ ਜੀ, ਉਸ ਹਿਸਾਬ 'ਤੇ ਇਹਨਾਂ ਕੋਲ ਟਾਈਮ ਘੱਟ ਸੀ ਅਤੇ ਕੰਮ ਜ਼ਿਆਦਾ ਹੋ ਰਿਹਾ ਜੀ।
ਠੀਕ ਹੈ ਜੀ।
ਅਤੇ ਜੋ ਸਾਡੀ ਲੰਡੀ ਕੱਸੀ ਆ, ਅਸੀਂ ਅੱਜ ਵੀ ਮੰਗ ਹੋਰ ਕਰਦੇ ਹਾਂ ਵੀ ਜਿਹੜੀਆਂ ਉਹਦੀਆਂ ਟਾਈਲਾਂ ਦੀ ਸਾਡੀ ਉਹਦੀਆਂ ਚੱਲ ਰਿਹਾ ਹੈ ਸੰਜਕਸ਼ਨ ਹੋਣ ਦਾ ਕੰਮ, ਟਾਈਲਾਂ ਪਿੱਛੋਂ ਚੱਕ ਕੇ 3 ਕਿਲੋਮੀਟਰ ਅੱਗੇ ਲਿਆਉਣ ਦੀ ਸਾਡਾ ਕੇਸ ਪੈਂਡਿੰਗ ਪਿਆ ਆ ਜੀ। ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਸਾਡਾ ਉਹ ਟਾਈਲਾਂ ਦਾ ਕੇਸ ਜਲਦੀ ਤੋਂ ਜਲਦੀ ਜਿੰਨਾ ਵੀ ਛੇਤੀ ਹੋ ਸਕੇ, ਅਸੀਂ ਤਾਂ ਨੇ ਵੀ ਇਸੇ ਟੈਂਡਰ ਦੇ ਨਾਲ ਜੋੜ ਕੇ ਕੱਸੀ ਦੇ ਉਹ ਅੱਗੇ ਲਿਆ ਕੇ ਸਾਡੀਆਂ ਟਾਈਲਾਂ ਅੱਗੇ ਬਣਾਈਆਂ ਜਾਣ, ਕਿਉਂਕਿ ਪਿੰਡ ਤੋਂ ਪਿੱਛੇ ਆ, ਗੰਧੜ ਪਿੰਡ ਹੀ ਪੈਂਦੀਆਂ ਨੇ ਉਹ ਜੀ।
ਠੀਕ ਹੈ ਜੀ।
ਜੋ ਕਿ ਸਾਨੂੰ ਲੰਡੀ ਕੱਸੀ 'ਤੇ ਪਾਣੀ ਦੀ ਬਹੁਤ ਮਾਰ ਜ਼ਿਆਦਾ ਪੈਂਦੀ ਹੈ ਜੀ।